ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਇੱਕ ਬੜੀ ਦੁਖਦਾਈ ਖਬਰ ਦੇ ਨਾਲ ਦੋਸਤੋ ਮੈਂ ਲਾਈਵ ਹਾਂ ਇਸ ਵਕਤ ਅਬੋਹਰ ਦੇ ਹਨੂੰਮਾਨਗੜ੍ਹ ਰੋਡ ਤੋਂ। ਇਹ ਮਲੂਕਪੁਰ ਮਾਈਨਰ ਹੈਗੀ ਹੈ ਤੇ ਹੁਣ ਤੋਂ ਕੁਝ ਮਿੰਟ ਪਹਿਲਾਂ ਹੀ ਇੱਥੇ ਇੱਕ ਲੜਕਾ ਨਹਿਰ ਦੇ ਵਿੱਚ ਛਾਲ ਮਾਰ ਗਿਆ। ਦੋਸਤੋ, ਇਹ ਵੀਡੀਓ ਨੂੰ ਸ਼ੇਅਰ ਕਰਦਾ ਹੈ ਕਿਉਂਕਿ ਬੱਚੇ ਨੂੰ ਬਚਾਇਆ ਨਹੀਂ ਜਾ ਸਕਿਆ। ਬੜੀ ਕੋਸ਼ਿਸ਼ ਕੀਤੀ ਇੱਥੇ ਲੋਕਾਂ ਨੇ। ਉਹਦੀ ਸਾਈਕਲ ਹੈਗੀ ਹੈ, ਮੈਂ ਦਿਖਾ ਦਿਆਂ, ਬਿਲਕੁਲ ਨਵੀਂ ਸਾਈਕਲ ਹੈ। ਤੁਸੀਂ ਦੇਖੋ, ਇਹਦਾ ਪੰਨਾ ਵੀ ਨਹੀਂ ਉਤਰਿਆ। ਇਹ ਸਾਈਕਲ ਸੀਗੀ, ਜੋ ਦੱਸ ਰਹੇ ਆ ਲੋਕ ਕਿ ਸਾਈਕਲ। ਨਮਸਕਾਰ ਜੀ। ਹਾਂਜੀ ਹੁਣ ਹੀ ਹਾਂ। ਤੇ ਦੋਸਤੋ, ਕੁਝ ਲੋਕ ਇੱਥੇ ਬਚਾਉਣ ਵਾਸਤੇ ਬੜੀ ਕੋਸ਼ਿਸ਼ਾਂ ਕੀਤੀਆਂ ਉਹਨਾਂ ਨੇ, ਪਰ ਉਹ ਲੜਕਾ ਡੁੱਬ ਗਿਆ, ਜੋ ਜਾਣਕਾਰੀ ਹੈਗੀ ਆ ਹੁਣ ਤੱਕ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਜੇ ਕਿ ਕੋਈ ਇਹ ਸਾਈਕਲ ਨੂੰ ਪਛਾਣਦਾ ਹੋਵੇ ਤਾਂ ਆ ਕੇ ਇੱਥੇ ਆਪਣੇ ਬੱਚਿਆਂ ਨੂੰ ਸੰਭਾਲ ਲੈਣ। ਤੁਹਾਡੀ ਟਰਾਲੀ ਇਹ ਕਦੋਂ ਲੱਗਿਆ ਸੀ ਟੈਂਕਰ?
ਇਹ ਕਿ ਹੁਣੇ ਲਾਇਆ ਪੰਜ ਮਿੰਟ।
ਉਹ ਤੁਹਾਡੇ ਪਹਿਲਾਂ ਛਾਲ ਮਾਰ ਗਿਆ ਸੀ?
ਨਹੀਂ ਨਹੀਂ, ਅਸੀਂ ਤਾਂ ਉੱਥੇ ਦੇਖਿਆ ਸੀ ਝਾੜਕਾਂ ਜਿਹਾ।
ਅੱਛਾ, ਕਿੰਨੇ ਕੁ ਸਾਲ ਦੀ ਉਮਰ ਲੱਗਦੀ ਮੁੰਡੇ ਦੀ?
ਉਮਰ ਨਹੀਂ ਦੇਖੀ, ਇਕੱਲੀ ਧੌਣ ਧੌਣ ਦਿਖਦੀ ਸੀ।
ਅੱਛਾ, ਠੀਕ ਹੈ।
ਹਾਂਜੀ।
ਐਸੋ ਛਾਲ ਮਾਰ ਗਿਆ ਹੈ?
ਹਾਂਜੀ ਹਾਂਜੀ, ਉਹ ਅੱਗੇ ਤੱਕ ਤਾਂ ਦਿਖਦਾ ਸੀ, ਉਸ ਤੋਂ ਬਾਅਦ ਨਹੀਂ ਦਿਖਿਆ।
ਕੋਈ ਪ੍ਰਯਾਸ ਕੀਤਾ ਕਿਸੇ ਨੇ ਬਚਾਉਣ ਦਾ?
ਹਾਂ, ਬਹੁਤ ਜ਼ੋਰ ਲਾਇਆ, ਕੁਝ ਪਤਾ ਨੀ ਲੱਗਿਆ। ਉਸ ਤੋਂ ਬਾਅਦ ਚ ਦਿਖਿਆ ਹੀ ਨਹੀਂ, ਭੱਜੇ ਤਾਂ ਅਸੀਂ ਬਹੁਤ ਹੈਗੇ ਆ।
ਅੱਜ ਤੇ ਆਟਾ ਫੇਰ ਨਹੀਂ ਦਿਸਿਆ ਸੀ, ਉਸ ਤੋਂ ਬਾਅਦ ਨਹੀਂ ਦਿਸਿਆ।
ਠੀਕ ਹੈ।
ਉਸ ਤੋਂ ਬਾਅਦ ਚ ਨਹੀਂ ਭੱਜੇ ਤਾਂ ਅਸੀਂ ਬਹੁਤ ਆ।
ਅੱਛਾ,
ਉਹ ਕਰ ਗਏ।
ਤੇ ਦੋਸਤੋ, ਜਿਵੇਂ ਇਹ ਟੈਂਕਰ ਵਾਲੇ ਪਾਣੀ ਲੈਣ ਆਏ, ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਮਗਰਾ ਤਾਂ ਬਹੁਤ ਕੀਤਾ ਸੀਗਾ ਲੜਕੇ ਦਾ, ਕਿਉਂਕਿ ਬਹਾਵ ਬਹੁਤ ਤੇਜ਼ ਹੁੰਦਾ ਪਾਣੀ ਦਾ ਤੇ ਲੜਕਾ ਜਿਹੜਾ ਉਹ ਥੱਲੇ ਡੁੱਬ ਗਿਆ। ਅੱਗੇ ਜਾਲ ਵੀ ਲੱਗਿਆ ਸ਼ਾਇਦ। Thank you. ਅੱਜ ਗਰਮੀ ਬਹੁਤ ਹੈ।
ਮੇਰਾ ਨਾ ਕੁਛ ਕਰੇ, ਰਾਤ ਨੂੰ ਕੁਛ ਵੀ ਨਹੀਂ।
ਮੇਰੀ ਦੋਸਤੋ ਇੱਕ ਵਾਰੀ ਫਿਰ ਤੋਂ ਗੁਜ਼ਾਰਿਸ਼ ਹੈ, ਆਪਣੇ ਬੱਚਿਆਂ ਨੂੰ ਸਮਝਾਇਆ ਕਰੋ। ਜਿਵੇਂ ਕਿ ਪਤਾ ਲੱਗ ਰਿਹਾ, ਲੋਕਾਂ ਨੇ ਦੱਸਿਆ ਸੀਗਾ ਕਿ ਛੋਟੀ ਏਜ ਦਾ ਲੜਕਾ ਸੀਗਾ ਜਿਹਨੇ ਸਾਈਕਲ ਖੜਾ ਕੀਤਾ ਤੇ ਨਾਲ ਦੀ ਨਾਲ ਨਹਿਰ 'ਚ ਛਾਲ ਮਾਰ।
ਲੱਗਿਆ ਪਤਾ ਕੋਈ ਹੈ?
ਗਿਆ ਜੀ।
ਅੱਗੇ ਲੰਘ ਗਿਆ?
ਲੰਘ।
ਨਹੀਂ, ਇੱਥੇ ਜਾ ਲੱਗਿਆ ਨਾ ਵੈਸੇ। ਅੱਛਾ ਜੀ, ਤੁਸੀਂ ਸਾਰਿਆਂ ਨੇ ਕੋਸ਼ਿਸ਼ਾਂ ਕੀਤੀਆਂ ਸੀ?
ਵੇਖਿਆ ਹੀ ਨਹੀਂ ਅਸੀਂ ਤਾਂ।
ਅੱਛਾ, ਉਮਰ ਵਗੈਰਾ ਕੋਈ ਪਤਾ ਲੱਗਿਆ ਵੀ ਕੋਈ ਕੱਪੜੇ ਵਗੈਰਾ ਪਾਏ ਹੋਣ ਲੜਕੇ ਨੇ?
ਜੋ ਸਾਡੇ ਤੋਂ ਪਹਿਲਾਂ ਖੜੇ ਸੀ, ਉਹ ਚਲੇ ਗਏ ਸੀ, ਬਾਅਦ ਵਿੱਚ ਆਏ ਸੀ।
ਠੀਕ ਹੈ।
ਅਸੀਂ ਖੜੇ ਰਹੇ, ਦੇਖਦੇ ਰਹੇ, ਪਰ ਉਹ ਜਿਹੜੇ ਹਿਸਾਬ ਨਾਲ ਥੋੜੀ ਗਏ।
ਤੇ ਪਤਾ ਲੱਗਿਆ ਕਿੰਨੀ ਕੁ ਉਮਰ ਸੀਗੀ ਲੜਕੇ ਦੀ?
ਉਮਰ ਦਾ ਨਹੀਂ, ਬਸ ਕਹਿੰਦੇ ਇੱਥੇ ਤੱਕ ਹੱਥ ਦਿਖਦਾ ਸੀਗਾ ਜੀ।
ਅੱਛਾ,
ਥੋੜੀ ਦੂਰ ਤੱਕ
ਹਾਂ, ਥੋੜੀ ਦੂਰ ਤੱਕ।
ਛਾਲ ਬਸ ਪੁਲ ਤੋਂ ਹੀ ਮਾਰੀ ਹੈ।
ਹਾਂਜੀ।
ਦੋਸਤੋ, ਬੜੀ ਮੰਦਭਾਗੀ ਖਬਰ ਹੈ, ਇੱਕ ਲੜਕੇ ਨੇ ਨਹਿਰ ਦੇ ਵਿੱਚ ਛਾਲ ਮਾਰੀ ਹੈ। ਬਚਾਉਣ ਦੀ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ, ਲੇਕਿਨ ਨਹੀਂ ਬਚ ਪਾਇਆ ਉਹ। ਪਹਿਲਾਂ ਇੱਥੇ ਇੱਕ ਜਾਲ ਲੱਗਿਆ ਹੁੰਦਾ ਸੀਗਾ, ਉਦੋਂ ਜਿਹੜਾ ਕੋਈ ਡੁੱਬਦਾ ਸੀ ਸ਼ਾਇਦ ਬਚ ਜਾਂਦਾ ਸੀਗਾ, ਫੜ ਲੈਂਦਾ ਸੀਗਾ ਉਹ। ਤੇ ਜਾਲ ਜਿਹੜਾ ਹਟਾ ਦਿੱਤਾ ਗਿਆ, ਜਿਹਦੇ ਕਰਕੇ ਅੱਗੇ ਲੰਘ ਜਾਂਦੇ ਨੇ।
ਯਾਰ ਦਾ ਇੱਥੇ
ਲੜਕੇ ਦੀ ਉਮਰ ਕੋਈ ਜ਼ਿਆਦਾ ਨਹੀਂ ਦੱਸੀ ਜਾ ਰਹੀ। ਸਾਈਕਲ ਮੈਂ ਇੱਕ ਵਾਰ ਦੋਸਤੋ ਫਿਰ ਤੋਂ ਦਿਖਾ ਦਿਆਂ, ਤੁਸੀਂ ਸ਼ੇਅਰ ਕਰ ਦਿਆ ਜੇ, ਸ਼ਾਇਦ ਉਹਨਾਂ ਦੇ ਮਾਪਿਆਂ ਤੱਕ ਇਹ ਗੱਲ ਪਹੁੰਚ ਜੇ ਕਿ ਉਹਨਾਂ ਦੇ ਬੱਚੇ ਨੇ ਇਸ ਤਰ੍ਹਾਂ ਦਾ ਕਦਮ ਚੁੱਕਿਆ ਹੈ। ਬਹੁਤ ਦਿਲ ਨੂੰ ਮਤਲਬ ਅਹ ਕੋਈ ਸ਼ਬਦ ਨਹੀਂ ਹੈਗੇ, ਦਿਲ ਨੂੰ ਬੜਾ ਫੀਲ ਹੁੰਦਾ ਹੈ ਕਿ ਯਾਰ ਛੋਟੇ ਛੋਟੇ ਬੱਚੇ ਵੀ ਇਸ ਤਰ੍ਹਾਂ ਦੇ ਕਦਮ ਚੁੱਕ ਰਹੇ ਆ। ਇਸ ਤੋਂ ਪਹਿਲਾਂ ਵੀ ਦੋਸਤੋ ਇੱਕ ਲੜਕੀ ਨੇ ਛਾਲ ਮਾਰੀ ਸੀ, ਉਹਨੂੰ ਬਚਾ ਲਿਆ ਗਿਆ ਸੀਗਾ।
ਇੱਥੇ ਤੱਕ ਆਉਂਦਾ ਸੀ, ਇੱਥੇ ਤੱਕ ਹੱਥ ਸੀਗਾ।
ਅੱਛਾ, ਇੱਥੇ ਤੱਕ ਆਇਆ ਸੀ। ਇਸ ਜਗ੍ਹਾ ਤੱਕ ਦੋਸਤੋ ਦੱਸ ਰਹੇ ਵੀ ਉਹਦਾ ਹੱਥ ਦਿਖਾਈ ਦੇ ਰਿਹਾ ਸੀਗਾ, ਪਰ ਉਸ ਤੋਂ ਬਾਅਦ ਅੱਗੇ ਉਹ ਨਿਕਲ ਗਿਆ। ਇਹ ਮਲੂਕਪੁਰ ਮਾਈਨਰ ਹੈਗੀ ਹੈ, ਜਿਹੜੀ ਕਿ ਹਨੂੰਮਾਨਗੜ੍ਹ ਰੋਡ ਤੋਂ ਨਿਕਲਦੀ ਹੈ। ਇੱਕ ਲੜਕੇ ਨੇ ਥੋੜੀ ਦੇਰ ਪਹਿਲਾਂ, ਮੈਂ ਬਾਈ ਚਾਂਸ ਨਿਕਲ ਰਿਹਾ ਸੀਗਾ ਹਨੂੰਮਾਨਗੜ੍ਹ ਰੋਡ ਤੋਂ, ਤਾਂ ਇਹ ਜਾਣਕਾਰੀ ਮਿਲੀ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਰ ਸੇਵਾ ਨਾਰਾਇਣ ਸੇਵਾ ਸੰਮਤੀ ਦੇ ਪ੍ਰਧਾਨ ਰਾਜੂ ਚਰਾਏ ਨੂੰ ਮੈਂ ਫੋਨ ਕਰਤਾ, ਉਹਨਾਂ ਦੀ ਟੀਮ ਵੀ ਪਹੁੰਚਣ ਵਾਲੀ ਹੈ। ਬਿੱਟੂ ਨਰੂਲਾ ਜੀ ਆ ਗਏ ਨੇ। ਗਰਮੀ ਬਹੁਤ ਜ਼ਿਆਦਾ ਹੈ ਦੋਸਤੋ, ਫੋਨ ਹੀਟ ਹੋ ਸਕਦਾ ਹੈ, ਤੁਸੀਂ ਉਸ ਤੋਂ ਪਹਿਲਾਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ।
ਮੈਂ ਇੱਕ ਵਾਰੀ ਫਿਰ ਤੋਂ ਰਿਪੀਟ ਕਰ ਦਿਆਂ ਕਿ ਅਬੋਹਰ ਦੀ ਹਨੂੰਮਾਨਗੜ੍ਹ ਰੋਡ ਮਲੂਕਪੁਰ ਮਾਈਨਰ ਦੇ ਪੁਲ ਦੇ ਉੱਪਰੋਂ ਇੱਕ ਲੜਕੇ ਨੇ ਥੋੜੀ ਦੇਰ ਪਹਿਲਾਂ ਆਪਣਾ ਸਾਈਕਲ ਖੜਾ ਕੀਤਾ ਤੇ ਛਾਲ ਮਾਰਤੀ। ਬੇਟੂ ਜੀ, ਮੌਕੇ ਤੇ ਪਹੁੰਚੋ, ਕੀ ਜਾਣਕਾਰੀ ਮਿਲੀ ਹੈ?
ਜਾਣਕਾਰੀ ਮਿਲੀ ਵੀ ਇੱਕ ਬੰਦੇ ਸਾਈਕਲ ਤੇ ਪਿਆ ਹੈ ਤੇ ਉਹ ਬੰਦੇ ਨੇ ਛਲਾਂਗ ਮਾਰੀ ਹੈ। ਬੰਦੇ ਨੇ ਬੜੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹਦੇ ਹੱਥ ਦਿਖਾਈ ਦੇ ਰਹੇ ਸੀ ਤੇ ਲੇਕਿਨ ਉਹ ਹੈਗਾ ਮਿਲ ਨਹੀਂ ਰਿਹਾ ਹੈਗਾ। ਦੇਖਣ ਜਾ ਰਹੇ ਹਾਂ, ਕੋਈ ਸਮਝ ਆਉਂਦਾ ਪਰ ਕੋਸ਼ਿਸ਼ ਕਰ ਰਹੇ ਹਾਂ ਜੇ ਪਰਿਵਾਰ ਨੂੰ ਮਿਲ ਜੇ, ਪਤਾ ਹੋਵੇ ਵੀ ਸਾਈਕਲ ਤੋਂ ਕੋਈ ਜੱਜਮੈਂਟ ਹੋ ਸਕਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਸਾਈਕਲ।
ਹਾਂ ਹਾਂ ਮੈਂ ਵੇਖਿਆ ਜੀ, ਠੀਕ। ਤੇ ਦੋਸਤੋ, ਬਿੱਟੂ ਨਰੂਲਾ ਵੀ ਪਹੁੰਚ ਗਏ ਨੇ, ਜਾਣਕਾਰੀ ਮਿਲ ਗਈ।
ਮਰ ਗਿਆ ਸਰ।
ਹਾਂ, ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਕਿ ਅੱਜ ਕੱਲ੍ਹ ਛੋਟੇ ਛੋਟੇ ਉਮਰਾਂ ਦੇ ਬੱਚੇ ਜਿਹੜੇ ਆ ਉਹ ਇਸ ਤਰ੍ਹਾਂ ਦੇ ਕਦਮ ਚੁੱਕਣ ਲੱਗ ਗਏ ਹੈ। ਬਹੁਤ ਮੰਦਭਾਗਾ ਹੈ ਇਹ। ਅੱਜ ਕੱਲ੍ਹ ਬੱਚਿਆਂ ਵਿੱਚ ਟੋਲਰੈਂਸ ਦੇ ਜਿਹੜੀ ਸਥਿਤੀ ਹੈਗੀ ਹੈ ਉਹ ਬਹੁਤ ਘੱਟ ਹੈ। ਮਾਪਿਆਂ ਨੂੰ ਵੀ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਨਾ ਡਾਂਟਿਆ ਕਰੋ। ਅੱਜ ਕੱਲ੍ਹ ਬੱਚੇ ਸਹਿਣ ਨਹੀਂ ਕਰਦੇ। ਪਹਿਲੀ ਗੱਲ ਤਾਂ ਇੱਕ ਇੱਕ ਦੋ ਦੋ ਹੁੰਦੇ ਨੇ ਤੇ ਉਹ ਵੈਸੇ ਨਹੀਂ ਲਾਡਲੇ ਹੁੰਦੇ ਆ, ਸਹਿਣ ਨਹੀਂ ਕਰਦੇ। ਜਦੋਂ ਆਪਾਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਉਹਨਾਂ ਦੀ ਗਲਤੀਆਂ ਵਾਸਤੇ, ਤਾਂ ਇਸ ਤਰ੍ਹਾਂ ਦੇ ਖੌਫਨਾਕ ਕਦਮ ਚੁੱਕ ਲੈਂਦੇ ਆ। ਆ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਦੋ ਵਾਰਦਾਤਾਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਵਿੱਚ ਇੱਕ ਲੜਕਾ ਜਿਹੜਾ ਉਹ ਡੁੱਬ ਗਿਆ ਤੇ ਇੱਕ ਲੜਕੀ ਨੂੰ ਬਚਾ ਲਿਆ ਗਿਆ ਸੀਗਾ। ਆ ਸਾਈਕਲ ਦੋਸਤੋ ਤੁਸੀਂ ਇੱਕ ਵਾਰੀ ਫਿਰ ਤੋਂ ਵੇਖ ਲਓ,
ਨਹੀਂ ਤਾਂ
ਇਹਦੇ ਉੱਪਰ ਟੇਪ ਲੱਗੀ ਹੋਈ ਹੈ ਕਾਠੀ ਦੇ ਉੱਪਰ। ਸਾਈਕਲ ਵੈਸੇ ਨਵੀਂ ਜਾਪਦੀ ਹੈ ਲੇਕਿਨ ਕਾਫੀ ਚੱਲੀ ਹੋਈ ਹੈ ਤੇ ਇਹਦੇ ਆ ਸਟਿੱਕਰ ਨਹੀਂ ਲਏ,
ਨਹੀਂ, ਸਾਈਕਲ ਨਹੀਂ ਹੈ, ਨਹੀਂ ਹੈ, ਨਹੀਂ ਹੈ।
ਟਾਇਰ ਟਾਇਰ ਵਗੈਰਾ ਸਾਰੇ ਇਹਦੇ।
ਨਹੀਂ
ਤੁਸੀਂ ਦੋਸਤੋ ਦੇਖੋ ਵੀ ਨਰ ਸੇਵਾ ਨਾਰਾਇਣ ਸੇਵਾ ਸਮਿਤੀ ਦੀ ਟੀਮ ਜਿਹੜੀ ਹੈ ਕਿੰਨੀ ਸਪੀਡ ਨਾਲ ਪਹੁੰਚਦੀ ਹੈ। ਇਹ ਮਦਦ ਕਰਨ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਆ। ਜੈ ਸ਼੍ਰੀ ਰਾਮ। ਇੱਥੇ ਬੜੇ ਲੋਕ ਬੈਠੇ ਹੁੰਦੇ ਆ ਲੇਕਿਨ ਇਹਨਾਂ ਨੂੰ ਜਾਣਕਾਰੀ ਨਹੀਂ ਮਿਲ ਪਾਈ, ਨਹੀਂ ਤਾਂ ਸ਼ਾਇਦ ਉਹਨੂੰ ਬਚਾਇਆ ਜਾ ਸਕਦਾ ਸੀਗਾ। ਇਹ ਦੋਸਤੋ ਤੁਸੀਂ ਇਹ ਜਿਹੜਾ ਲਾਈਵ ਦੇਖ ਰਹੇ ਹੋ ਅਬੋਹਰ ਦੀ ਮਲੂਕਪੁਰ ਮਾਈਨਰ ਤੋਂ ਵੇਖ ਰਹੇ ਹੋ। ਇੱਕ ਛੋਟਾ ਜਿਹਾ ਲੜਕਾ ਦੱਸਿਆ ਜਾ ਰਿਹਾ, ਛੋਟੀ ਉਮਰ ਦਾ ਲੜਕਾ ਹੈ ਜਿਹਨੇ ਨਹਿਰ ਵਿੱਚ ਛਾਲ ਮਾਰਤੀ। ਉਹਦੀ ਸਾਈਕਲ ਮੈਂ ਦਿਖਾ ਦਿੱਤੀ ਹੈ।
ਬਹੁਤ ਦੁੱਖ ਹੋ ਰਿਹਾ ਹੈ ਖਬਰ ਦਿਖਾਉਂਦੇ ਹੋਏ ਵੀ ਕਿ ਅੱਜ ਕੱਲ੍ਹ ਦੇ ਬੱਚੇ ਕਿਸ ਤਰ੍ਹਾਂ ਬਿਹੇਵ ਕਰਦੇ ਨੇ, ਮਾਤਾ ਪਿਤਾ ਦੀ ਗੱਲ ਨਹੀਂ ਮੰਨਦੇ। ਜਦੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਸ ਤਰ੍ਹਾਂ ਦੇ ਖੌਫਨਾਕ ਕਦਮ ਚੁੱਕ ਲੈਂਦੇ ਆ। ਮੈਂ ਦਿਖਾ ਚੁੱਕੀ ਹੈ। ਬੱਚਿਆਂ ਨੂੰ ਸਮਝਾਇਆ ਕਰੋ, ਚੰਗੇ ਸੰਸਕਾਰ ਦਿਆ ਜਾਓ। ਦੋਸਤੋ, ਫੋਨ ਹੀਟ ਹੋ ਗਿਆ ਹੈ ਤੇ ਆਵਾਜ਼ ਜਿਹੜੀ ਉਹ ਕੱਟ ਕੱਟ ਕੇ ਆਉਣ ਲੱਗੀ। ਆਪਾਂ ਕੋਸ਼ਿਸ਼ ਕਰਾਂਗੇ ਵੀ ਥੋੜੀ ਦੇਰ ਹੋਰ ਲਾਈਵ ਰਹਿ ਸਕੀਏ, ਕੋਈ ਜਾਣਕਾਰੀ ਮਿਲ ਜਾਏ ਆਪਾਂ ਨੂੰ ਤਾਂ। ਬਹੁਤ ਹੀ ਮੰਦਭਾਗਾ ਕਦਮ ਚੁੱਕਿਆ ਇੱਕ ਲੜਕੇ ਨੇ, ਨਹਿਰ ਦੇ ਵਿੱਚ ਛਾਲ ਮਾਰਤੀ, ਜਿਹਦੀ ਸਾਈਕਲ ਤੁਸੀਂ ਦੇਖ ਰਹੇ ਹੋ ਕਿ ਨਹਿਰ ਦੇ ਕੰਢੇ ਖੜੀ ਕੀਤੀ ਤੇ ਉਹਨੇ ਛਾਲ ਮਾਰ ਦਿੱਤੀ। ਦੋਸਤੋ, ਨਰ ਸੇਵਾ ਨਾਰਾਇਣ ਸੇਵਾ ਸੰਮਤੀ ਦੇ ਮੈਂਬਰ ਅਕਸਰ ਇੱਥੇ ਬੈਠੇ ਹੁੰਦੇ ਆ, ਪਰ ਉਹਨਾਂ ਨੂੰ ਵੀ ਪਤਾ ਨਹੀਂ ਲੱਗਿਆ ਕਿਉਂਕਿ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਲੜਕੇ ਨੇ ਸਾਈਕਲ ਖੜੇ ਕਰਦੇ ਹੀ ਛਾਲ ਮਾਰ ਦਿੱਤੀ ਤੇ ਉਧਰ ਜਿਹੜੇ ਲੋਕ ਖੜੇ ਸੀ ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਲੜਕੇ ਨੂੰ ਬਚਾਇਆ ਨਹੀਂ ਜਾ ਸਕਿਆ। ਚਲੋ ਜੀ। ਤੇ ਦੋਸਤੋ, ਆਪਣਾ ਆਈਡੀਆ ਕੰਮ ਕਰ ਗਿਆ, ਫੋਨ ਹੀਟ ਸੀਗਾ, ਥੋੜਾ ਠੰਡਾ ਹੋ ਗਿਆ। ਉਦੋਂ ਤੱਕ ਮੈਂ ਇੱਕ ਵਾਰੀ ਫਿਰ ਤੋਂ ਦੋਸਤੋ ਰਿਪੀਟ ਕਰ ਦਿਆਂ, ਇੱਕ ਵਾਰੀ ਮੈਂ ਫਿਰ ਤੋਂ ਸਾਈਕਲ ਵਿਖਾ ਦਿਆਂ, ਸ਼ਾਇਦ ਉਹਦਾ ਕੋਈ ਪਤਾ ਲੱਗ ਸਕੇ, ਕੋਈ ਟ੍ਰੇਸ ਹੋ ਸਕੇ, ਉਹਨਾਂ ਦੇ ਮਾਪੇ ਪਹੁੰਚ ਸਕਣ। ਵੀਡੀਓ ਦੋਸਤੋ ਸ਼ੇਅਰ ਕਰਦੇ ਰਿਹਾ ਜੇ। ਇੱਕ ਲੜਕੇ ਨੇ ਛਾਲ ਮਾਰੀ ਹੈ। ਲੋਕ ਇੱਥੇ ਪਹੁੰਚੇ ਹੈ। ਕੀ ਹਾਲ ਹੈ ਜੀ?
ਮੁੰਡੇ ਨੇ ਛਾਲ ਮਾਰੀ, ਛਾਲ ਮਾਰੀ ਕਿਸ ਨੇ? ਤੇ ਦੋਸਤੋ, ਇੱਕ ਲੜਕੇ ਨੇ ਕੋਸ਼ਿਸ਼ ਕੀਤੀ ਹੈ, ਤੁਸੀਂ ਦੇਖੋ ਲੱਭਣ ਦੀ। ਆਪਾਂ ਨੇੜੇ ਜਾਵਾਂਗੇ ਕਿਉਂਕਿ ਜ਼ੂਮ ਨਹੀਂ ਹੋ ਰਿਹਾ। Hello, hello, hello. ਦੋਸਤੋ, ਇਸ ਤਰ੍ਹਾਂ ਦੇ ਕਦਮ ਨਹੀਂ ਚੁੱਕਣੇ ਚਾਹੀਦੇ। ਆਪਣੇ ਬੱਚਿਆਂ ਨੂੰ ਵੀ ਸਮਝਾਇਆ ਕਰੋ, ਕੋਸ਼ਿਸ਼ ਕਰਿਆ ਕਰੋ ਕਿਸੇ ਨਾਲ ਕੋਈ ਨਾਰਾਜ਼ਗੀ ਨਾ ਹੋਵੇ। ਅੱਜ ਕੱਲ ਬੱਚੇ ਸਾਰਦੇ ਨਹੀਂਗੇ। ਆ ਸ਼ਾਇਦ ਚੱਪਲਾਂ ਵੀ ਹੈਗੀਆਂ ਨੇ, ਤੁਸੀਂ ਚੱਪਲਾਂ ਵੀ ਦੇਖ ਲਓ। ਮੇਰਾ ਫੋਨ ਹੀਟ ਹੋ ਗਿਆ, ਇਸ ਕਰਕੇ ਬਾਰ-ਬਾਰ ਮੇਰੀ ਸ਼ਕਲ ਵਿਖਾ ਰਿਹਾ। ਇਸ ਜਗ੍ਹਾ ਤੋਂ ਦੋਸਤੋ ਛਾਲ ਮਾਰੀ ਜਾਂਦੇ। ਇਸ ਜਗ੍ਹਾ ਦੇ ਉੱਪਰ ਸਾਈਕਲ ਖੜੀ ਕੀਤੀ, ਨਾਲ ਚੱਪਲਾਂ ਵੀ ਉਹਦੀਆਂ ਪਈਆਂ ਨੇ। ਮੈਂ ਚੱਪਲਾਂ ਵੀ ਦਿਖਾਤੀਆਂ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਜੇ, ਕਿਉਂਕਿ ਜਿਨ੍ਹਾਂ ਦੇ ਬੱਚੇ ਨਾਲ ਨਾਰਾਜ਼ਗੀ ਹੋਈ ਹੈ, ਕੋਈ ਘਰੇ ਕੋਈ ਗੱਲ ਹੋਈ ਹੋਣੀ, ਤਾਂ ਉਹਨਾਂ ਨੂੰ ਪਤਾ ਲੱਗ ਜੇ, ਆਪਣੇ ਬੱਚੇ ਦੀ ਤਲਾਸ਼ ਕਰ ਲੈਣ। ਉਹ ਇੱਕ ਲੜਕੇ ਨੇ ਛਲਾਂਗ ਮਾਰੀ ਹੈ ਤੇ ਤਲਾਸ਼ ਕੀਤੀ ਜਾ ਰਹੀ ਹੈ। ਥੋੜਾ ਅੱਗੇ ਚਲੋ ਜੀ। ਜੋ ਤੈਰਾਕ ਹੈਗੇ ਆ, ਉਹ ਉਹ ਆ ਗਏ ਨੇ ਤੇ ਉਹ ਲੱਭ ਰਹੇ ਆ ਬੱਚੇ ਨੂੰ। ਦੋਸਤੋ, ਜਿਵੇਂ ਪਹਿਲਾਂ ਦੱਸਿਆ ਸੀਗਾ ਵੀ ਇਸ ਜਗ੍ਹਾ ਤੱਕ ਉਹਦਾ ਹੱਥ ਵੇਖ ਰਿਹਾ ਸੀ, ਉਸ ਤੋਂ ਬਾਅਦ ਉਹਦਾ ਹੱਥ ਵੇਖਣਾ ਬੰਦ ਹੋ ਗਿਆ ਤੇ ਹੁਣ ਉਹਨੂੰ ਲੱਭਣ ਦੀ ਕੋਸ਼ਿਸ਼ਾਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਇਹ ਜਿਹੜੇ ਤੈਰਾਕ ਨੇ, ਐਕਸਪਰਟ ਨੇ, ਦੇਖੋ ਤੁਸੀਂ, ਇਹ ਛਾਲ ਮਾਰ ਰਹੇ ਆ ਤੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਲੜਕੇ ਨੂੰ। ਬਸ ਜੀ। ਤੇ ਤੁਸੀਂ ਦੇਖੋ ਵੀ ਗੋਤਾਖੋਰ ਛਲਾਂਗ ਲਗਾ ਕੇ ਅੰਦਰ ਜਾ ਰਹੇ ਨੇ, ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਕੋਈ ਉਮੀਦ ਨਹੀਂ,
ਉਹ ਐਰੂ ਐਰੂ ਆਇਆ ਆਇਆ।
ਹੁਣ ਤੱਕ ਨਹੀਂ ਲੱਭਿਆ।
ਪੁਲਿਸ ਆ ਗਈ ਹੈ, ਪੁਲਿਸ ਦੇ ਨਜ਼ਦੀਕ ਅੰਦਾਜ਼ਾ ਲਾਇਆ ਜਾ ਰਿਹਾ ਕਿ
ਇਹ ਐਕਸਪਰਟ ਨੇ ਲੜਕੇ, ਤੈਰਾਕ ਨੇ, ਇਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ, ਸ਼ਾਇਦ ਲੱਭਿਆ ਜਾ ਸਕੇ, ਕਿਉਂਕਿ ਬਹਾਅ ਬਹੁਤ ਤੇਜ਼ ਹੈ ਤੇ ਉਹਦੇ ਨਾਲ ਨਾ ਰੁੜ ਗਿਆ ਹੋਵੇ।
ਬਈ ਯਾਰ, ਅਜੇ ਤੱਕ ਤਾਂ ਕੁਝ ਪਤਾ ਨਹੀਂ ਚੱਲਿਆ ਬਈ। ਆਪਦੇ ਤਰਫੋਂ ਤਾਂ ਬਈ ਪੂਰੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਬਈ। ਨਾਮ ਕਾਲੂ ਆ, ਅਬੋਹਰ ਦਾ ਆ ਬਈ, ਤੇ ਪੂਰਾ ਲੱਭੀ ਜਾ ਰਿਹਾ ਬਈ। ਆਪਾਂ ਆਪਣਾ ਚਾਹੇ ਕੁਛ ਲੱਗਦਾ ਚਾਹੇ ਨਹੀਂ ਆ ਬਈ, ਪਰ ਬੰਦੇ ਨੂੰ ਬਈ ਆਪਣੇ ਨਾਲ ਕੋਈ ਵੀ ਹੋਵੇ ਬਈ, ਬੰਦੇ ਨੂੰ ਆਪਾਂ ਆਪਦੇ ਪਤੇ ਤੱਕ ਪਹੁੰਚਾ ਸਕਦੇ ਹਾਂ ਬਈ।
ਕਾਲੂ, ਤੁਸੀਂ ਆਪਦਾ ਖਿਆਲ ਪਹਿਲਾਂ ਰੱਖਣਾ।
ਹਾਂਜੀ ਹਾਂਜੀ, ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ।
ਸਾਹ ਚੜਿਆ ਹੋਇਆ, ਤੁਸੀਂ ਆਰਾਮ ਨਾਲ ਇੱਕ ਸਾਹ ਲੈ ਕੇ ਗੱਲ ਕਰੋ ਹੈ। ਤੁਸੀਂ ਐਕਸਪਰਟ ਹੋ ਨਾ?
ਹਾਂਜੀ ਹਾਂਜੀ।
ਠੀਕ ਹੈ।
ਮੁੰਡਾ ਜਿਹਾ ਆਵਾਜ਼ ਹੈਗੀ ਹੈ।
ਨਾ ਯਾਰ, ਸਾਹ ਕੱਢ ਗਿਆ।
ਤੇ ਦੋਸਤੋ, ਇਹ ਕਾਲੂ ਰਾਮ ਹੈ ਜਿਹੜਾ ਕਿ ਐਕਸਪਰਟ ਹੈਗਾ। ਸਾਹ ਚੜ ਗਿਆ ਇਹਨੂੰ ਤੈਰ- ਤੈਰ ਕਰਕੇ, ਕਿਉਂਕਿ ਪਾਣੀ ਦੇ ਵਿੱਚ ਤੈਰਨਾ ਬਹੁਤ ਮੁਸ਼ਕਲ ਹੁੰਦਾ, ਸਾਹ ਬੰਦ ਕਰਕੇ ਤੈਰਨਾ ਹੁੰਦਾ।
ਨਹੀਂ ਨਹੀਂ, ਇਹ ਤਾਂ ਸਿੱਧੇ ਹੀ
ਤੁਹਾਨੂੰ ਲੱਭਣ ਦੀ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ।
ਡੁੱਬ ਗਿਆ। ਨਹੀਂ ਨਹੀਂ, ਇੱਧਰਲੀ ਸਾਈਡ ਹੀ ਖੜੀ ਆ ਤਾਂ ਯਾਰ, ਬੇਲੀ ਖੜੇ ਮੇਰੇ
ਕੋਈ ਬਾਤ ਕੋਈ ਨਹੀਂ।
ਬਾਰ-ਬਾਰ ਰਿਕੁਐਸਟ ਹੈ ਦੋਸਤੋ ਕਿ ਆਪਣੇ ਬੱਚਿਆਂ ਨਾਲ ਜ਼ਿਆਦਾ ਰੂਡਲੀ ਨਾ ਹੋਇਆ ਕਰੋ। ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਟੋਲਰੇਟ ਨਹੀਂ ਕਰਦੇ ਆਪਣੀ ਗੱਲਾਂ ਨੂੰ। ਦੇਖੋ ਜੀ, ਤੁਸੀਂ ਦੇਖੋ, ਇਹ ਮਦਦ ਕਰਨ ਵਾਸਤੇ ਵੀ ਲੋਕ ਪਹੁੰਚ ਜਾਂਦੇ ਨੇ। ਨਰਸ ਨਾਰਾਇਣ ਸੇਵਾ ਸੰਮਤੀ ਦੇ ਮੈਂਬਰ ਹੀ ਪਹੁੰਚੇ ਹੋਏ ਨੇ।
ਸਹੀ ਗੱਲ ਆ ਤਾਂ ਬਈ ਯਾਰ, ਆ ਤਾਂ ਮੇਰੇ ਨਾਲ ਵੀ ਹੋਈ ਆ, ਬਹੁਤ ਸਾਨੂੰ ਦਿੱਕਤ ਹੁੰਦੀ ਹੈ ਯਾਰ।
ਹਾਂ
ਮੈਂ ਦੱਸਦਾ ਨਾ ਬਈ, ਬੰਦਾ ਡੁੱਬ ਗਿਆ ਸੀ ਮੇਰੇ ਸਾਹਮਣੇ, ਫੜਨ ਲੱਗਿਆ ਨਾ, ਸਾਰੇ ਜੱਫਾ ਪਾ ਲਿਆ ਮੈਨੂੰ।
ਹਾਂ,
ਮੈਂ ਵੀ ਰੋਵਾਂ ਤੇ ਉਹ ਵੀ ਰੋਵਾਂ। ਮੈਂ ਛੱਡਦਾ ਕਈ ਦੇਰ ਛੱਡਤਾ ਬੰਦੇ ਨੂੰ, ਕਈ ਦੇਰ ਛੱਡਦਾ ਨਾ ਬੰਦਾ ਨਾ ਬਈ ਡੁੱਬਦਾ ਗਿਆ।
ਕੋਈ ਚਾਬੀ ਗੁੰਮ ਗਈ
ਲਾਸਟ ਵਾਰੀ ਹੱਥ ਆਇਆ ਜਵਾਨੀ ਤੋਂ ਕਹਿੰਦਾ ਬਾਹਰ ਕੱਢ ਕੇ ਆਪਾਂ ਬਾਹਰ ਭੇਜਿਆ ਬੰਦੇ ਨੂੰ ਜਾਨ ਪਈ ਆਪਾਂ ਉਹ ਬੰਦਾ ਹਜੇ ਵੀ ਆਪਣਾ ਮਨ ਕਰਦਾ।
ਦੂਸਰੀ ਸੀ ਹੋਰ ਉਹ ਤੇ ਚਾਬੀ ਚੂਰ ਦੇ ਗਏ। ਮਾਰ ਛਾਲ।
ਤੇ ਦੋਸਤੋ, ਇਹ ਦੇਖੋ, ਇਹ ਨਿਸਵਾਰਥ ਸੇਵਾ ਹੈਗੀ ਹੈ, ਫ੍ਰੀ ਦੀ ਸੇਵਾ ਹੈ।
ਸਾਫ ਆ ਯਾਰ ਪੂਰੀ।
ਲੈ ਇੰਨਾ ਆਇਆ, ਅਰੇ ਆ ਆਇਆ।
ਨਾ ਨਾ, ਇਹ ਤਾਂ ਕੋਈ ਟੈਨਸ਼ਨ ਨਹੀਂ ਗਾ, ਉਹ ਟੈਨਸ਼ਨ ਨਹੀਂ। ਆਪਾਂ ਚੈੱਕ ਐ ਕਰਨਾ ਨਾ, ਜਿੱਥੇ ਝਾਪੇ ਹੁੰਦੇ ਆ ਯਾਰ ਬਈ, ਉੱਥੇ ਬੰਦੇ ਦਾ ਡੰਦਾ ਡਰ ਹੁੰਦਾ।
ਹਾਂ,
ਆਪਾਂ ਉਹ ਚੀਜ਼ ਵੇਖਣੀ ਆ। ਪਾਣੀ 'ਚ ਨਾ ਬਈ ਬੰਦਾ ਚਾਹੇ ਡੁੱਬ ਜੇ, ਪਰ ਵਾਪਸੀ ਤਾਂ ਅੱਗੇ ਹੀ ਜਾਊਗਾ ਬਈ।
ਅਬ ਕੱਢੇ ਕੋਨੇ ਨੇ।
ਹਾਂ, ਗੱਲ ਹੁੰਦੀ ਆ ਯਾਰ ਬਈ, ਮੇਨ ਚੀਜ਼ ਤੇ ਜੋ ਬੰਦਾ ਹੱਥ ਆ ਜਾਏਗਾ ਤਾਂ
ਹਾਂ, ਦੱਦੋ ਆਨੇ ਹੱਥੋਂ ਹੱਥ ਬੰਦਾ ਜਾ।
ਹਾਂ,
ਆਪਾਂ ਚੀਜ਼ ਉਹ ਵੇਖਦੀ ਆ ਯਾਰ, ਬੱਚਾ ਹੈਗਾ ਕਰੂ ਗਲਤ ਆ। ਨਾਲ ਲਾ ਕੇ ਵੇਖਣਾ ਡੁੱਬ ਗਿਆ ਤਾਂ ਬਈ ਆਪਾਂ ਲੱਭਣਾ।
ਆਇਆ, ਬੈਠ ਜਾ ਬਾਹਰ।
ਬੱਚੇ ਟੱਪ ਕੇ ਬੱਚਿਆਂ ਨੇ ਰੋਟਾ ਬਾਈ।
ਚਲੋਗੇ।
ਬੰਦਾ ਹੋ ਸਕਦਾ ਮੰਨਦਾ। ਹੈਲੋ,
ਤੇ ਦੋਸਤੋ, ਇਹ ਕਾਲੂ ਰਾਮ ਹੈ ਜਿਹੜਾ ਕਿ ਲੱਭਣ ਦੀ ਕੋਸ਼ਿਸ਼ ਕਰ ਰਿਹਾ।
ਉਹ
ਆ ਬੰਦਾ ਯਾਦ ਰੱਖਣ ਮਾਰ ਦੇ।
ਸਾਹ ਲੈਣਾ ਤੇ ਯਾਰ ਮੇਰੀ ਦਾਰੂ ਪੀਤੀ ਆ, ਪਰ ਨਹਾਣਾ ਹੁੰਦਾ ਯਾਰ ਬਈ ਆਪਾਂ ਨੂੰ। ਸਾਈਕਲ ਲਈ ਹੈਗੇ ਨੇ, ਮੈਂ ਕਿੱਥੇ ਨਾ ਮੈਂ ਕਿਹਾ ਯਾਰ ਕੀ ਰੋਲਾ ਹੋ ਗਿਆ? ਗਲਤ ਆ ਬਈ ਯਾਰ, ਇਹ ਕੰਮ ਗਲਤ ਆ ਬਈ। ਸਾਈਕਲ ਲਈ ਹੈਗੇ ਨੇ, ਕਿੱਥੇ ਨਾ ਮੈਂ ਕਿਹਾ ਯਾਰ ਕੀ ਰੋਲਾ ਹੋ ਗਿਆ?
ਤੇ ਪੁਲੀ ਦੇ ਕੋਲ ਕਾਲੂ ਰਾਮ ਕੋਸ਼ਿਸ਼ ਕਰ ਰਿਹਾ, ਕਿਉਂਕਿ ਪਹਿਲਾਂ ਵੀ ਐਕਸਪਰਟ ਹੈ ਇਹ ਲੜਕਾ, ਪਹਿਲਾਂ ਵੀ ਲੱਭਦਾ ਰਿਹਾ ਇੱਥੇ ਜੋ ਲੋਕ ਡੁੱਬੇ ਹੁੰਦੇ ਆ।
ਬਹੁਤ ਵਧੀਆ ਹੈ।
ਇਹਦੇ ਥੱਲੇ ਜਿਹੜੇ ਟਾਈਮ ਜਾਣਾ ਬਾਬੇ, ਮੈਂ ਮੈਂ ਫਸ ਜਾਊਗਾ। ਗਲਤ ਆ, ਮੈਂ ਫਸ ਸਕਦਾ। ਇਹ ਮੰਨ ਕੇ ਚੱਲ ਮੇਰੇ ਕੱਪੜੇ ਜੁੜ ਗਏ, ਮੈਂ ਤੁਰਾ ਨਿਕਲੇ ਆ, ਮੈਂ ਵੀ ਗਲਤ ਆ।
ਨਹੀਂ ਨਹੀਂ ਵੀਰੇ, ਰਿਸਕ ਨਹੀਂ ਲੈਣਾ ਕੋਈ ਵੀ, ਜਿੰਨਾ ਕੁ ਤੇਰੇ ਤੋਂ ਹੁੰਦਾ ਉਹ ਕਰ ਲੈ।
ਬਈ ਆਪਣੇ ਕੋਲ ਜਿੰਨਾ ਹੁੰਦਾ ਆਪਾਂ ਉਹਨਾਂ ਕਰੀ ਜਾ ਰਹੇ ਆ ਬਈ,
ਹਾਂ, ਨਹੀਂ ਨਹੀਂ, ਤੂੰ ਆਪਦਾ ਜਿੰਨਾ ਹੁੰਦਾ ਉਹ ਕਰ ਲੈ, ਕੋਈ ਰਿਸਕ ਨਹੀਂ ਲੈਣਾ।
ਜਿੰਨਾ ਆਪਣੇ ਕੋਲੇ ਹੋਵੇ ਆਪਾਂ ਕਰ ਲਈਏ। ਹੁਣ ਆਪਾਂ ਵੇਖਿਆ ਵੀ ਚੱਲ ਰਹੀ ਕੁੜੀ ਤੇ ਮੈਂ ਇੱਥੋਂ ਤੱਕ ਪੂਰਾ ਵੇਖਿਆ ਬਈ।
अच्छा तो वो नहीं बहुत परला वाला वो
ਅੱਗੇ ਰੁੜ ਗਿਆ ਹੋਣਾ ਹੈ, ਅੱਗੇ ਰੁੜ ਗਿਆ ਹੋਣਾ ਹੈ, ਅੱਗੇ ਰੁੜ ਗਿਆ ਹੋਣਾ।
है कचरा बहुत है, कचरा आगे आगे अब भी बड़े है, बस एक खड़ी बढ़ते आए तो हाथ दिखा।
ਅੱਛਾ,
अब कौन मां बड़े वो डूब गया। हाँ
दो मिनट ना ना इतना होगा।
ये का काम ना है, अच्छा ना है। हाँ
ਕਾਲੂ ਰਾਮ ਨਾਮ ਦਾ ਤੈਰਾਕ ਹੈ, ਇਹ ਲੱਭਣ ਦੀ ਕੋਸ਼ਿਸ਼ ਕਰ ਰਿਹਾ ਦੋਸਤੋ। ਫਿਲਹਾਲ ਹੁਣ ਤੱਕ ਉਹ ਲੜਕੇ ਦਾ ਕੁਝ ਵੀ ਪਤਾ ਨਹੀਂ ਲੱਗਿਆ। ਉਹਦੀ ਇੱਕ ਸਾਈਕਲ ਖੜੀ ਹੈ, ਬੜੇ ਲੋਕਾਂ ਨੇ ਵੇਖਿਆ ਉਹਨੂੰ ਛਾਲ ਮਾਰਦੇ, ਉਹਨੂੰ ਡੁੱਬਦੇ ਵੀ ਵੇਖਿਆ, ਪਰ ਬਚਾਇਆ ਨਹੀਂ ਜਾ ਸਕਿਆ।
ਉਦੋਂ ਸ਼ੁਕਰ ਬਾਈ ਮੈਂ ਇਕੱਲੇ ਆ, ਨਹੀਂ ਤਾਂ ਮੇਰੇ ਯਾਰ ਬੇਲੀ ਹੁੰਦੇ ਨਾ, ਉਹ ਵੀ ਕਹਿੰਦੇ ਲੱਭਦੇ ਆ ਬੰਦੇ ਨੂੰ। ਮੇਰਾ ਯਾਰ ਇੰਨੇ ਬੰਦੇ ਆ ਜਾਣਾ ਤਾਂ ਆਉਂਦੀ ਹੋਊਗਾ। ਗਲਤ ਆ ਬਈ ਹੈ।
ਬਿਲਕੁਲ ਬਿਲਕੁਲ। ਇਹ ਨਹਿਰ ਹੈ ਦੋਸਤੋ, ਮਲੂਕਪੁਰ ਮਾਈਨਰ,
अच्छा डेरा डारा गया नहीं मर जाओ।
ਜਿਹਦੇ ਉੱਪਰ ਲੱਭਣ ਦੀ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਲੜਕੇ ਨੂੰ।
साइकिल मां खड़ी पुल पर वापस छाल मारी है।
फिर कोई मारे डंडे थोड़ा लाए
ओ थोड़ा मत मारे अब आए है इतना डप्पू बंदो आगे साइकिल खड़ी है बढ़ते हाथ दिखो।
ਬਚਾ ਦੇਗਾ ਤਾਂ ਦੋ ਬੰਦਾ ਹੋ ਰਿਹਾ ਜੇ ਦੋ
एक दिन दो ने बताया हमें मैं।
हाँ वे दो बार इकट्ठा ही आ वहां पर बैठो दोनों आ।
ਚਲੋ ਜੀ, ਫਿਲਹਾਲ ਦੋਸਤੋ, ਇਹ ਅਪਡੇਟ ਹੈਗੀ ਹੈ ਮਲੂਕਪੁਰ ਮਾਈਨਰ ਦੇ ਕਿਨਾਰਿਆਂ ਤੋਂ। ਤੁਸੀਂ ਦੇਖ ਲਓ ਵੀ ਅਸੀਂ ਕਾਫੀ ਦੇਰ ਦੀ ਅਪਡੇਟ ਦੇ ਰਹੇ ਹਾਂ ਕਿ ਇੱਕ ਲੜਕੇ ਨੇ ਛਾਲ ਮਾਰੀ ਹੈ। ਬੜੇ ਲੋਕਾਂ ਨੇ ਵੇਖਿਆ ਹੈ। ਰੱਬ ਕਰੇ ਉਹ ਸਹੀ ਹੋਵੇ, ਪਰ ਉਹਦੀ ਸਾਈਕਲ ਜਿਹੜੀ ਹੈ ਉਹ ਖੜੀ ਹੈ। ਜਿਵੇਂ ਕਿ ਲੋਕਾਂ ਨੇ ਦੱਸਿਆ, ਬਹੁਤ ਲੋਕ ਨੇ ਜਿਹੜੇ ਕਿ ਇਸ ਤਰ੍ਹਾਂ ਛਾਲ ਮਾਰ ਜਾਂਦੇ ਆ ਆਪਣੇ ਕੱਪੜੇ ਰੱਖ ਕੇ। ਅਹ ਦੋ ਤਿੰਨ ਦਿਨ ਪਹਿਲਾਂ ਤੁਸੀਂ ਦੋਸਤੋ ਦੇਖਿਆ ਹੋਣਾ ਹੈ ਕਿ ਇੱਕ ਆਰਿਆ ਨਗਰ ਦਾ ਬਜ਼ੁਰਗ ਸੀਗਾ, ਹੈਂਡੀਕੈਪਡ ਵਿਅਕਤੀ ਸੀ, ਜਿਹਨੇ ਆਪਣਾ ਵਾਕਰ ਤੇ ਚੱਪਲਾਂ ਛੱਡ ਕੇ ਉੱਥੇ ਛਾਲ ਮਾਰਤੀ ਸੀ ਨਹਿਰ ਦੇ ਵਿੱਚ। ਤੇ ਅੱਜ ਇੱਕ ਲੜਕੇ ਨੇ ਸਾਈਕਲ ਛੱਡ ਕੇ ਨਹਿਰ 'ਚ ਛਾਲ ਮਾਰੀ ਹੈ। ਬੜੇ ਹੀ ਮੰਦਭਾਗੀ ਹੈ, ਦਿਲ ਨੂੰ ਦੁਖਾਉਣ ਵਾਲੀ ਖਬਰ ਹੈ। ਹੁਣ ਤੱਕ ਕੋਈ ਪਹੁੰਚਿਆ ਨਹੀਂਗਾ ਉਹਦਾ ਕੋਈ ਵਾਰਸ, ਕਿਸੇ ਨੂੰ ਹੁਣ ਜਾਣਕਾਰੀ ਨਹੀਂ ਹੈਗੀ। ਆਪਾਂ ਨੂੰ ਨਹੀਂ ਪਤਾ ਲੱਗ ਪਾਇਆ ਕਿ ਇਹ ਲੜਕਾ ਸੀਗਾ ਕਿੱਥੋਂ ਦਾ, ਕੌਣ ਹੈਗਾ। ਇਹ ਜਦੋਂ ਜਾਣਕਾਰੀ ਮਿਲੇਗੀ, ਉਹ ਵੀ ਅਪਡੇਟ ਆਪਾਂ ਦਿਆਂਗੇ। ਫਿਲਹਾਲ ਇੰਨੀ ਕੁ ਅਪਡੇਟ ਹੈ ਕਿ ਇੱਕ ਲੜਕੇ ਨੇ ਇਸ ਪੁਲ ਦੇ ਉੱਪਰੋਂ ਛਾਲ ਮਾਰਤੀ ਤੇ ਉਹ ਡੁੱਬ ਗਿਆ। ਬਸ ਇੱਥੇ ਰੁਕੇ ਹੀ। Thank you ਜੀ। ਤੇ ਦੋਸਤੋ, ਇਹ ਚੱਪਲਾਂ ਮੈਂ ਇੱਕ ਵਾਰੀ ਫਿਰ ਤੋਂ ਦਿਖਾ ਦਿਆਂ। ਇਹ ਚੱਪਲਾਂ ਨੇ ਤੇ ਇਹ ਸਾਈਕਲ ਹੈ ਉਸ ਲੜਕੇ ਦਾ, ਨਵਾਂ ਸਾਈਕਲ ਹੈ ਬਿਲਕੁਲ।
वो भी पड़े ना, टोपी पड़ी है।
ਤੇ ਇੱਕ ਟੋਪੀ ਵੀ ਹੈਗੀ ਹੈ।
टोपी तो भाई दूसरा भाई की है।
ਦੂਸਰੇ ਦੀ ਹੈ।
हाँ।
ਚਲੋ ਠੀਕ ਹੈ, ਸੌਰੀ ਜੀ। ਤੁਸੀਂ ਦੇਖਿਆ ਸੀਗਾ?
ਸਾਈਕਲ ਵੀ ਗਿਆ, ਟੋਪੀ ਕੋਈ ਹੋਰ ਪਈ। ਨਹੀਂ, ਮੈਂ ਨਹੀਂ ਵੇਖਿਆ, ਟੈਂਕਰ ਭਰਦਾ ਮੈਂ ਵੇਖਦਾ ਤਾਂ ਕੱਢ ਵੀ ਲੈਂਦਾ।
ਠੀਕ ਹੈ।
ਹਾਂਜੀ, ਅਗਰ ਮੈਂ ਵੇਖ ਲੈਂਦਾ, ਉਹ ਕੱਢ ਵੀ ਲੈਂਦਾ ਛਾਲ ਮਾਰ ਕੇ।
ਠੀਕ ਹੈ।
ਮਦਦ ਕਰਨੀ ਤਾਂ ਦੇਖ ਲਓ, ਆਪ ਚੱਲਦੇ ਆ ਜਾ ਵਿੱਚ ਵੜਨਾ ਤਾਂ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਨਹੀਂ, ਉਹ ਜਾ ਰਹੇ ਆ ਲੜਕੇ, ਕਰ ਰਹੇ ਕਰ ਰਹੇ ਆ ਪਤਾ ਜੀ।
ਅੱਛਾ, ਹੈਗੇ ਆ।
ਦੋਸਤੋ, ਫਿਰ ਤੋਂ ਮਿਲਦੇ ਆ ਕਿਸੇ ਨਵੀਂ ਅਪਡੇਟ ਦੇ ਨਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।